ਹਾਂ, ਬੋਲ ਬੋਲ। ਓਏ ਗਦੈਲਿਆ, ਐਵੇਂ ਹੀ ਰਿੜਦਾ ਫਿਰਦਾ ਵਾਂ ਤੇਰਾ ਬਾਹਰ। ਹੂੰ, ਹੁਣ ਕੀ ਕਹਿੰਦਾ? ਐ ਨੀਂਦ ਹੀ ਚੜੀ ਪਈ ਆ। ਤਾਂ ਕਰ ਲੈਂਦੇ ਬੋਲ। ਆ ਸਹੀ ਆ, ਬਾਹਲੇ ਵੱਡੇ ਡੌਗ ਨਾਲੋਂ ਨਿੱਕਾ ਜਿਹਾ ਲੈ ਲਵੇ ਹਨਾ। ਗਦੈਲਾ ਜਾਂ ਫਰਸ਼ ਦੇ ਨਾਲ ਹੀ ਮੈਚ ਕਰ ਜਾਂਦਾ ਜਮਾਂ ਹੀ।
ਸਿੱਧਾ ਬਿਠਾ ਦੇ ਨਾ ਪੁੱਤ।
ਮੂੰਹ ਦੇਖੀ ਲਪੇੜਿਆ।
ਆ ਜਾਓ।
ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ guys, welcome to my new vlog. ਅੱਜ ਆਪਾਂ ਬਣਾਉਣ ਲੱਗੇ ਬ੍ਰੈਡ ਰੋਲ। ਤਾਂ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਦੇ ਆ ਬ੍ਰੈਡ ਰੋਲ।
ਤੂੰ ਲਵਲੀ ਨੇ ਨਾ ਤੇਲ ਲਈ ਜਾਂਦੀ ਪੁੱਤ।
ਮੱਛਰ ਨੇ ਵੱਟਾ।
ਇੰਨਾ ਨਾ ਤੇਲ ਆ, ਗਰਮੀ ਆ, ਚਿਪ ਚਿਪ ਕੋਰੂ ਕੋਰੂ
ਗ੍ਰੀਨ ਸੌਸ ਕਿੱਥੇ ਆ? ਹਾਏ।
ਨਾ। ਹੂੰ, ਹੁਣ ਕੀ ਕਹਿੰਦਾ? ਐ ਨੀਂਦ ਹੀ ਚੜੀ ਪਈ ਆ ਗਦੈਲੇ ਨੂੰ। ਤੇ ਉੱਪਰ ਲੈ ਕੇ ਚੱਲ ਕਰ।
ਆ ਧਿਆਨ ਨਾਲ ਪੈਟਾਗਰੀ ਬੱਚਾ ਚੜ ਗਈ।
ਤੋਰੀ ਹੁੰਦੀ ਆ।
ਹਾਂ ਜੀ।
ਇੱਥੇ ਨਹੀਂ ਚੱਲਦਾ।
ਕਬੂਤਰ ਤਾਂ ਨਹੀਂ ਲੈ ਆ ਜਾਓ, ਬਹਿ ਗਿਆ ਤਾਂ ਫਿਰ।
ਨਹੀਂ ਨਹੀਂ।
ਆ ਜਾਓ, ਆ ਜਾਓ। ਬੋਲੋ ਬੋਲੋ।
ਇਹ ਕਬੂਤਰ ਵੀ ਇੱਥੇ ਰਹਿਣ ਲੱਗ ਗਏ ਆ।
ਆ ਗਿਆ ਪਾਪਾ ਜੀ। ਕੀ ਕਰਨੀ ਹੈ?
ਚਾ ਕਰ ਲੈਂਦੇ ਮੈਨੂੰ। ਸੂਰਜ ਦੇਖੀ ਢਲਦਾ ਕਿੰਨਾ ਸੋਹਣਾ ਲੱਗਦਾ।
ਪੈੜਾ।
ਹੈਲੋ ਹੈਲੋ ਹੈਲੋ, ਆ ਜਾਓ।
ਤੁਹਾਡੇ ਵਿੱਚ ਹੌਲੀ ਹੌਲੀ
ਬਹਿ ਕੇ ਥੱਕ ਗਏ।
ਕੀ ਕਰੀ ਜਾਂਦੀ ਓਏ? ਮੈਂ ਵੀ ਲਈ ਰੋਟੀ।
ਨਹੀਂ
ਨਹੀਂ ਨਹੀਂ, ਤੂੰ ਤਾਂ ਖਾਣੀ ਨਹੀਂ ਜਿੰਨੀ ਦੇਰ ਤੱਕ ਤੇਰੀ ਨਵੀਂ ਸਾਈਕਲ।
ਇੱਥੇ ਪਾਉਣਾ ਨਾ, ਚੱਕੋ ਇਹਨੂੰ। ਆ ਲਓ, ਇੱਥੇ ਬਿਠਾਓ। ਆ ਮੈਟ ਇਹਦਾ ਹੋ ਗਿਆ।
ਮੈਟ ਤੇ ਕਿਹੜਾ ਇਹਨੇ ਬਹਿਣਾ ਮੈਂ ਇੱਕ ਜਗ੍ਹਾ ਤੇ।
ਬਹਿ ਜਾਣਾ ਇਹਨੇ, ਹਿੱਲਣਾ ਹੀ ਨਹੀਂ।
ਨਵਾਂ ਮੈਟ ਆ, ਇਹ ਯੂਜ਼ ਵੀ ਨਹੀਂ ਕੀਤਾ ਇਹ।
ਕੋਈ ਨਾ, ਇਹਦੇ ਵਾਸਤੇ ਹੀ ਆ।
ਮੈਟ ਬਹੁਤ ਸੋਹਣਾ ਸੀ ਇਹ, ਮੈਂ ਲੈ ਕੇ ਆਇਆ। ਇਹ ਧੋਤਾ ਵੀ ਆਇਆ ਕਰੂ ਨਾਲੇ ਹਨਾ।
ਆ ਵੇ, ਇਹਦੇ ਨਾ ਨੀਚੇ ਨਹੀਂ ਜਾਣਾ, ਇਹ ਉੱਪਰ ਵਾਸ਼ਰੂਮ ਵੀ ਕਰਦੇ ਫਿਰ ਡਰ ਨਹੀਂ ਰਹਿੰਦਾ।
ਵਾਸ਼ ਹੋ ਜਾ ਕਰੂਗਾ।
ਚੱਲ ਚੱਲ ਉੱਪਰ ਆਣਾ ਚਿੰਟੂ ਆ ਗਿਆ।
ਗਦੈਲਾ ਜਿਹਾ ਮਸਾਂ ਤਾਂ ਉੱਠਿਆ ਇਹ।
ਚਲੋ, ਇਹਨੂੰ ਗਰਮੀ ਆਉਂਦੀ ਹੋਣੀ।
ਮੈਨੂੰ ਵੀ ਰੋਟੀ ਲੈ ਦੋ।
ਨਾ ਲੱਗਿਆ ਪਿਆ ਲੈ।
ਇਹਨੂੰ ਖਾ, ਇਹਨੂੰ ਦੰਦੀਆਂ ਵੱਢਣ ਦੀ ਆਦਤ ਪੈ। ਓਏ,
ਇਹ ਛੋਟੀ ਸੀ ਜ਼ਿੰਦਗੀ ਤੇ ਰਾਤਾਂ ਲੰਬੀਆਂ ਲੰਬੀਆਂ। ਉਹ ਗਦੈਲੇ,
ਫੜਿਆ ਨਹੀਂ ਗਿਆ।
ਗਦੈਲੇ, ਦੇਖੀ ਕਿਵੇਂ
ਕੌਣ ਕੌਣ?
ਗਦੈਲੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ, ਸਬਜ਼ੀ ਖਾਣੀ ਆ? ਹਜੇ ਨਹੀਂ ਖਾਣੀ, ਛੋਟਾ ਤੂੰ। ਦੇਖੀ ਜਿਵੇਂ ਚਾਬੀ ਦੇ ਕੇ ਛੱਡਿਆ ਹੁੰਦਾ, ਇਦਾਂ ਲੱਗਦਾ। ਜੀ ਤਾਂ ਬਹੁਤ ਲੱਗਦਾ ਹਨਾ।
ਸਹੀ ਗੱਲ।
ਆ ਸਹੀ ਆ, ਬਾਹਲੇ ਵੱਡੇ ਡੌਗ ਨਾਲੋਂ ਨਿੱਕਾ ਜਿਹਾ ਲੈ ਲਵੇ ਹਨਾ।
ਵਧੀਆ ਜੀ ਲੱਗਿਆ ਹੋਇਆ ਸਾਰਾ ਤੁਹਾਡਾ।
ਜੀ ਨਾਲੇ ਲੱਗਿਆ ਰਹਿੰਦਾ ਨਾਲੇ।
ਮੇਰਾ ਤਾਂ ਲੱਗਦਾ ਪਰ ਮੈਂ ਨਹੀਂ ਸੀ ਸਾਂਭਣਾ ਅੱਠ।
ਓਏ ਗਦੈਲੇ, ਹਾਂ ਓਏ,
ਫੜਿਓ।
ਸ਼ੁਕਰ ਆ ਤੁਰਨ ਲੱਗਿਆ, ਸਵੇਰ ਦਾ ਸੁੱਤਾ ਪਿਆ ਸੀ। ਹਾਂ।
ਹਾਂਜੀ, ਵਿੱਚੋਂ ਆਪਣੇ ਬੁਲਾ ਲਓ, ਫਿਰ
ਬਾਈ ਨੇ ਪੈ ਜਾਣਾ ਵਾ।
ਹਾਂ ਬੋਲ ਬੋਲ। ਓਏ ਗਦੈਲਿਆ, ਐਵੇਂ ਹੀ ਰਿੜਦਾ ਫਿਰਦਾ ਵਾਂ, ਸਿਰ ਮਰਾ ਲੈਣਾ ਹੀ ਆ। ਮੈਂ ਨਹੀਂ ਕੱਢਣਾ ਬਾਹਰ ਤੈਨੂੰ। ਨਹੀਂ, ਮੈਂ ਨਹੀਂ ਕੱਢਣਾ ਬਾਹਰ, ਨਹੀਂ ਕੱਢਣਾ ਬਾਹਰ ਤੈਨੂੰ ਮੈਂ। ਤੂੰ ਸ਼ਰਾਰਤੀ ਆ, ਜਿੱਥੇ ਜੀ ਕਰਦਾ ਸ਼ੀਆਂ ਕਰੀ ਜਾਂਦਾ ਵਾ। ਹੈ, ਮੈਂ ਨਹੀਂ ਕੱਢਣਾ ਬਾਹਰ। ਚੰਗਾ ਆ ਜਾ, ਆ ਜਾ, ਆ ਜਾ, ਦੂਰਾ ਤੀਰਾ ਹੋਈ ਜਾਂਦਾ ਵਾ। ਬਾਹਰ ਨਿਕਲ ਕੇ ਹੁਣ ਮਸਤੀ ਆ, ਜਿੱਥੇ ਮਰਜ਼ੀ ਬਹਿ ਜਾਊਗਾ। ਗਦੈਲਾ ਜਾਂ ਫਰਸ਼ ਦੇ ਨਾਲ ਹੀ ਮੈਚ ਕਰ ਜਾਂਦਾ ਜਮਾਂ ਹੀ। ਹਾਂ ਬਸ ਇੰਨਾ ਹੀ ਸੀ, ਬਾਹਰ ਆ ਕੇ ਵੀ ਬਹਿਣਾ ਹੀ ਸੀ, ਅੰਦਰ ਬੈਠਾ ਰਹਿੰਦਾ।
ਆ ਜਾ, ਆ ਜਾ, ਬਹਿ ਜਾ, ਦੇਖ ਲੈ।
ਇਹਨੂੰ ਇੰਨਾ ਮਜ਼ਾ ਆਇਆ।
ਨਾ ਗਏ।
ਹਾਂ,
ਮੈਂ ਅਰੀਓ ਤਾਂ ਆਪਣੇ ਭੱਜਦਾ ਹੁੰਦਾ ਸੀਗਾ ਨਾ
ਅੱਛਾ
ਇਹਨੂੰ ਫੜ ਕੇ ਰੱਖ ਜਾ ਮਾੜਾ ਜਿਹਾ।
ਮੈਂ।
ਨਹੀਂ, ਪਹਿਲਾਂ ਵਾਲ ਸੁੱਕ ਲੈਣ ਦੋ, ਫਿਰ ਕੰਘਾ ਕਰ ਲਿਓ। ਆਹ ਲੈ ਕੇ ਆਇਆ ਨਵਾਂ ਕੰਘਾ ਇਹਦੇ ਲਈ। ਨਹਾਉਂਦੇ ਦੀ ਵੀਡੀਓ ਤਾਂ ਬਣਾਉਣੀ ਸੀ ਥੋੜੀ ਜੀ,
ਅਸੀਂ ਤਿੰਨ ਜਾਣੇ ਲੱਗੇ ਸੀ ਇਹਨੂੰ ਸਾਂਭਣ ਵਾਸਤੇ, ਪਤਾ ਤੁਹਾਨੂੰ?
ਆਏ ਨਾ ਹਾਂ ਆਏ।
ਸਿੱਧਾ ਬਿਠਾ ਦੇ ਨਾ ਬੱਬਾ, ਬਾਹਲੀ ਦੂਰੋਂ ਚ ਹਵਾ ਮਾਰਦੀ ਹੈ ਨਾ ਇਹਦੇ।
ਤੇ ਦੋ ਵਾਰੀ ਲਾ ਦੇਣਾ ਸੀ ਸ਼ੈਂਪੂ।
ਮੈਂ ਕਿਹਾ ਅਸੀਂ ਚੰਗੀ ਤਰ੍ਹਾਂ ਲਾਤਾ।
ਤੇਜ਼ ਬਾਬਾ ਨਾ ਹੋਵੇ ਵੱਜਦੀ ਹੋਵੇ ਉਹਦੇ।
ਮੈਂ ਕਿਹਾ ਬਹੁਤ ਦੂਰ ਦਾ ਕੀਤਾ ਹੋਇਆ ਵਾ।
ਕੀ ਕਹਿੰਦਾ ਵਾ?
ਕੁਛ ਨਹੀਂ।
ਕੀ ਕਹਿੰਦੇ ਕਿ ਦੁਬਾਰਾ ਬੋਲ। ਹਾਈਲਾਈਟ ਕੇ ਚਲੀਏ, ਬੋਲੋ
ਨੋ।
ਨਾ। ਪਹਿਲਾਂ ਅਸੀਂ ਲਵਲੀਨ ਦਾ ਦੇਖਾਂਗੇ ਪੁੱਤ, ਮਦਰਸ ਡੇ ਦੇ। Okay, very beautiful.
Mother's Day Sunday ਨੂੰ ਆ, ਪਰ ਉਹਨਾਂ ਨੇ ਕੱਲ ਨੂੰ ਮਨਾ ਲਿਆ।
ਓਕੇ, ਪਹਿਲਾਂ ਹੀ nice. Okay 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 okay. ਹਾਂ, ਰਾਈਟਿੰਗ ਤੇਰੀ ਹੈ ਪਿੱਦੇ? ਉਹ ਪਿੱਦੇ,
ਕਮਾਲ ਕਿਹਦੀ ਰਾਈਟਿੰਗ ਆ।
ਉਹਨੇ ਪਹਿਲਾਂ ਹੀ ਦੱਸਤਾ ਸੀ ਮੈਨੂੰ, ਕਹਿੰਦੀ ਸਿਰਫ ਨੀਚੇ ਵਾਲੀ ਲਵਲੀ ਜਸਲੀਨ ਦੀ ਦੀਦੀ ਆ।
ਆ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਜੱਸੂ ਦੀ ਆ ਤੇ ਆ ਸਾਰੀ ਮੇਰੀ।
ਆ ਆ ਹਾਂ ਆ, ਤੇ ਫਿਰ ਜਿਹੜੀ ਉਹ ਇੰਨੀ ਉਹਨੇ ਲਿਖੀ ਆ, ਉਹ ਤਾਂ ਉਹਦੀ ਹੋਈ ਆ ਨਾ।
ਉਹ ਤਾਂ ਹੈ।
ਹਾਂ, ਤੇ ਫਿਰ ਹਾਂ, ਤੂੰ ਜ਼ਿਆਦਾ ਆਪਦੇ ਨੰਬਰ ਨਾ ਬਣਾਇਆ ਕਰ, ਤੈਨੂੰ ਮੈਂ ਪਹਿਲਾਂ ਦੱਸ ਦਿੰਦਾ।
ਮੈਂ ਤਾਂ ਪੁੱਛਿਆ ਹੀ ਸੀ।
ਹਾਂ, ਉਹਨੇ ਪਹਿਲਾਂ ਹੀ ਦੱਸਤਾ ਸੀ ਮੈਨੂੰ, ਉਹਨੇ ਕਿਹੜਾ ਝੂਠ ਤੇ ਉਹਨੇ ਕਿਹੜਾ ਝੂਠ ਬੋਲਿਆ ਫਿਰ?
ਠੀਕ ਆ, ਹਾਂ। ਚਲੋ ਫਾਈਨ।
ਹਾਂ, ਦਿਖਾ। ਓਕੇ, ਨੀਚੇ ਰੱਖੋ, ਨੀਚੇ ਰੱਖੋ, ਨੀਚੇ। ਓਕੇ,
ਪਾਪਾ ਜੀ, ਅਸੀਂ ਨਾ ਮਦਰਸ ਡੇ ਵਾਸਤੇ ਕਲਰਫੁਲ ਕਾਰਡਸ ਲਿਆਉਣੇ ਆ।
ਜੈ ਸੋਹਣਾ, ਉਹ ਤਾਂ ਦੋਨਾਂ ਦਾ ਸੋਹਣਾ। ਓਕੇ, ਲਵਲੀਨ ਦਾ ਜ਼ਿਆਦਾ ਸੋਹਣਾ ਨਹੀਂ, ਇਕੁਅਲ ਹੀ ਆ,
ਇੱਕੋ ਜਿਹੇ ਨੇ।
Equal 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 equal. Okay ਨਾ ਤੂੰ ਵੈਸੇ ਭੈਂਸੇ ਦੇ ਸਿਰ ਵਰਗਾ ਸਿਰ ਵਾਹੁਣਾ ਕਦੋਂ ਬੰਦ ਕਰੇਂਗੀ?
ਤੈਨੂੰ
ਕਦੋਂ ਬੰਦ ਕਰੇਂਗੀ?
ਮੇਰੇ ਸਿੱਧਾ ਵਾਇਆ ਵੇਖ ਲਾ।
ਹਾਂ, ਦਿਖਾਈ ਭੈਂਸੇ ਦਾ ਸਿਰ। ਹਾਂ, ਜਮਾ ਭੈਂਸਾ ਏਦਾਂ ਸਿਰ ਵਾਹੁੰਦਾ ਹੁੰਦਾ ਉਹਦਾ ਬੁੜੂ। ਕੀ ਕਿਹਾ?
ਨਹੀਂ, ਮੈਂ ਏਦਾਂ ਕਿਹਾ ਸੀ ਭੈਂਸਾ ਸਿਰ ਵਾਹੁੰਦਾ, ਮੈਨੂੰ ਤਾਂ ਇਹੀ ਨਹੀਂ ਪਤਾ ਸੀ।
ਅੱਛਾ, ਜੈ ਸੋਹਣਾ ਬਣਿਆ ਪੁੱਤ।
ਓਕੇ। ਕਿਹਦਾ ਜ਼ਿਆਦਾ ਸੋਹਣਾ? ਕਿਹਦਾ ਜ਼ਿਆਦਾ ਸੋਹਣਾ ਸੀ?
ਦੋਨੋਂ ਹੀ ਸੋਹਣੇ।
ਇੱਕ ਤਾਂ ਦੱਸੋ।
ਕਾਹ ਪਤਾ ਕਰਦੇ ਬਲੈਕ ਨਾਲ ਡਾਰਕ।
ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ।
ਉੱਚੀ ਬੋਲੀ ਥੋੜੀ ਜੀ
ਇੱਕ welcome to my new vlog. ਅੱਜ ਆਪਾਂ ਡੋਗੀ ਲੈਣ ਚੱਲੇ ਆ।
ਭੋਲੂ
ਚੱਲੇ ਆ ਤਾਂ ਕੀ ਹੋਇਆ?
ਦੇਖੀ, ਹੁਣੇ ਤਾਂ ਸੁੱਤਾ ਪਿਆ ਉੱਠਿਆ, ਫੇਰ ਪੈ ਗਿਆ ਵਾਂ। ਚੱਲ ਖੜਾ ਹੋ ਓਏ, ਉੱਪ ਦਿਆ।
ਆ ਆ ਜਾ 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 ਆ ਜਾ। ਚੱਲ ਐਨਰਜੀ ਲੈ ਕੇ ਆ, ਚੱਲ ਚੱਲ ਖੜਾ ਹੋ, ਚੱਲ ਚੱਲ। ਗਿੱਲਾ ਆਇਆ ਪਿਆ।
ਉਹ ਤਾਂ ਮੈਂ ਪੈਰ ਧੋ ਕੇ ਲੱਗਿਆ ਆਇਆ ਇਹਦੇ।
ਆ ਜਾ, ਉਹ ਤੁਰਿਆ ਨਹੀਂ ਜਾਣਾ ਤੋਂ ਫਿਸਲੂਗਾ। ਆ ਜਾ ਆ ਜਾ
ਮੈਨੂੰ ਤਾਂ ਲੱਗਦਾ ਉਦਾਂ ਹੀ ਇਹਦਾ ਜਿਵੇਂ ਨਾ ਅਮਲੀਆਂ ਦੇ ਪਰ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਪਾਣੀ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਆ ਲੋ, ਆ ਲੈ। ਆ ਜਾ ਆ ਜਾ ਆ ਜਾ ਬਾਹਰ ਆ ਜਾ ਆ ਜਾ।
ਆ ਜਾਓ, ਆ ਜਾਓ,
ਮੂੰਹ ਦੇਖੀ ਲਪੇੜਿਆ।
ਆ ਜਾਓ, ਆ ਜਾਓ ਭੋਲੂ, ਆ ਜਾਓ। ਉਤਰਿਆ ਨੀ ਜਾਂਦਾ।
ਦੇਖਦੇ ਆ।
ਟੋਆ ਆ ਗਿਆ। ਆ ਜਾ, ਆ ਜਾਓ।
ਚੱਲੇ ਜੀ ਅਸੀਂ ਤਾਂ, ਪਿੱਛੇ ਨੂੰ ਰਾਹ ਹੀ ਨਹੀਂ ਹੈਗਾ।
ਨਾ ਆ ਲਓ, ਆ ਜਾਓ,
ਚੱਲ ਤਾਰ ਦੇ,
ਆ ਜਾਓ, ਆ ਜਾਓ, ਆ ਜਾਓ।
ਤਾਰ ਦੇ ਲਵਲੀਨ।
ਚਲ ਆ, ਆ ਜਾ, ਚਲਾ।
ਮੱਖੀ ਤੰਗ ਕਰੀ ਜਾਂਦੀ ਹੁਣ।
ਆ ਆ ਜਾ, ਮੂੰਹ ਧੋਈਏ। ਹੋ ਸੁੰਘ ਕੇ ਜਿੱਥੇ ਉਹਨੂੰ ਲੱਗਿਆ ਮੇਰਾ ਏਰੀਆ, ਉੱਥੇ ਕਰੂਗਾ। ਨਾ ਹਜੇ ਗੱਲ ਨਹੀਂ ਬਣੀ ਨਾ, ਹਜੇ ਵੀ ਉਹਦਾ ਏਰੀਆ।
ਦੋਸਤੋ, ਰਾਤ ਦੇ 9 ਵਜੇ ਦਾ ਸਮਾਂ ਹਜੇ ਸਿਰਫ, ਤੇ ਇਹ ਸਾਡਾ ਸ਼ਹਿਰ ਆ। ਸ਼ਹਿਰ ਕਹਿਣ ਦਾ ਭਾਵ ਕਿ ਅੱਜ ਦੂਸਰਾ ਤੀਸਰਾ ਦਿਨ ਆ। ਮੈਂ ਪਹਿਲਾਂ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂ ਚਲੋ ਹਨਾ ਸਮਾਂ ਥੋੜ੍ਹਾ ਜਿਹਾ ਹਨਾ ਤਣਾਅ ਵਾਲਾ ਚੱਲਦਾ ਪਿਆ। ਬਟ ਤੁਸੀਂ ਦੇਖੋ, ਆਹ ਉੱਪਰ ਚੰਦਰਮਾ ਤੁਹਾਨੂੰ ਦਿਖਦਾ ਹੋਊਗਾ, ਚਾਨਣ ਆ ਪੂਰਾ ਚੰਦਰਮਾ ਦਾ ਬੱਦਲਾਂ ਦੇ ਵਿੱਚ, ਮਗਰ ਸ਼ਹਿਰ ਦੀ ਹਾਲਤ ਦੇਖੋ ਤੁਸੀਂ, ਪੂਰਾ ਬਲੈਕ ਆਊਟ। ਆ ਵੀ ਚੰਦਰਮਾ ਦੀ ਰੋਸ਼ਨੀ ਆ ਜਿਹੜੀ ਆ ਦਿਖ ਰਹੀ ਆ ਆਪਾਂ ਨੂੰ, ਬਾਕੀ ਸਾਰਾ ਬਲੈਕ ਆਊਟ ਆ। ਤੁਹਾਨੂੰ 360 ਦਿਖਾਤੀ ਮੈਂ। ਕਮਾਲ ਦੀ ਗੱਲ ਆ, ਇਹ ਇੱਦਾਂ ਦਾ ਐਕਸਪੀਰੀਅੰਸ ਮੈਂ ਪਹਿਲੀ ਵਾਰ ਕਰ ਰਿਹਾ ਕਿ ਸ਼ਹਿਰ ਦੇ ਵਿੱਚ ਇੰਨੀ ਸ਼ਾਂਤੀ, ਇੰਨਾ ਸੰਨਾਟਾ ਤੇ ਬਲੈਕ ਬਲੈਕ ਆ, ਉਹ ਵੀ ਰਾਤ ਦੇ 9 ਵਜੇ। ਸਮਾਂ ਕੁਝ ਵੀ ਨਹੀਂ ਹੈਗਾ ਗਾ। 10 10, 11 11, 12 12 ਵਜੇ ਤੱਕ ਲੋਕ ਤੁਰੇ ਫਿਰਦੇ ਰਹਿੰਦੇ ਆ। ਚਲੋ ਬੱਚੋ, ਹੋ ਰੁਕ ਜਾਓ, ਰੁਕ ਜਾਓ। ਫਲੈਸ਼ ਜਗਾਈ ਆ, ਵੈਸੇ ਫਲੈਸ਼ ਜਗਾਉਣੀ ਅਲਾਊਡ ਨਹੀਂ ਹੈਗੀ ਤੇ ਬਟ ਆਓ ਹਨਾ। ਚਲੋ ਚੁੱਕੋ ਪੁੱਤ, ਪੈ ਗਏ ਸਾਰਿਆਂ ਨੇ। ਹੋਰ ਚਲੋ ਫਲੈਸ਼ ਵੱਲ ਨਾ ਦੇਖੋ, ਨਾ ਦੇਖੋ ਫਲੈਸ਼ ਵੱਲ, ਆਈਸ ਪੈ ਰਹੀ ਆ।
ਬੰਦ ਕਰੋ,
ਚਲੋ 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 ਚਲੋ, ਬੰਦ ਕਰਨ ਲੱਗਿਆ।
ਕਰ ਦੋ ਬੰਦ।